ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮਾਮਾ ਜੀ। ਔਰ ਹੋਰ ਕੀ ਹਾਲ ਚਾਲ, ਠੀਕ ਠਾਕ ਜੀ? ਹਾਂ, ਬਸ ਵਧੀਆ ਵਧੀਆ, ਸਾਡਾ ਵਧੀਆ। ਬਸ ਨਹੀਂ ਕਰਨਾ ਕੀ ਆ, ਬੈਠਾ ਸਵੇਰੇ ਗਿਆ ਸੀ ਕੰਮ ਤੇ ਤੇ ਹੁਣ ਆ ਗਿਆ ਆਫਿਸ ਤੋਂ, ਬੈਠਾ ਘਰੇ ਹੁਣ। ਅੱਛਾ, ਅਮਨ ਆਇਆ ਵਾ, ਚਲੋ ਵਧੀਆ ਗੱਲ ਆ ਫਿਰ ਤੇ। ਹਾਂ, ਕਦੋਂ ਆਇਆ ਵਾ? ਅੱਛਾ ਅੱਛਾ ਅੱਛਾ, ਹਾਂ ਹਾਂ, ਨਹੀਂ ਨਹੀਂ, ਤੁਸੀਂ ਕੀਤੀ ਮੇਰੇ ਨਾਲ ਗੱਲ ਤੇ, ਪਰ ਫਿਰ ਮੈਨੂੰ ਪਤਾ ਨਹੀਂ ਸੀ ਨਾ ਕਿੱਦਣ ਆਉਣਾ ਹੈਗਾ ਵਾ, ਤਰੀਕ ਨਹੀਂ ਨਾ ਪਤਾ ਸੀ ਮੈਨੂੰ। ਚਲੋ ਠੀਕ ਆ, ਵਧੀਆ ਗੱਲ ਆ। ਤੇ ਅੱਛਾ, ਵਿਆਹ ਵੇਖਣ ਆਇਆ ਵਾ, ਠੀਕ ਹੈ ਠੀਕ ਹੈ ਠੀਕ ਹੈ। ਚਲੋ ਠੀਕ ਆ, ਹੋਰ ਕਿੱਦਾਂ ਨਵੀਂ ਤਾਜੀ, ਹੋਰ ਠੀਕ ਠਾਕ ਸਭ? ਹੂੰ, ਚਲੋ ਕੋਈ ਨਹੀਂ, ਕਰ ਲਓ ਤਿਆਰੀਆਂ, ਕਰ ਲੈਣ ਤੁਹਾਨੂੰ ਕਰੇ ਤਿਆਰੀਆਂ, ਇਦਾਂ ਹੀ ਆ ਫਿਰ। ਹੁਣ ਉਮਰ ਅਗਲੇ ਦੀ, ਇਸੇ ਉਮਰ ਤੇ ਉਹਨੇ ਵਿਆਹ ਵੇਖਣਾ ਤੇ ਹੁਣ ਹੂੰ ਉਹ ਫਿਰ ਇਦਾਂ ਹੀ ਆ, ਤੁਹਾਨੂੰ ਪਤਾ ਤਾਂ ਹੈਗਾ ਹੀ ਆ ਫਿਰ। ਜਵਾਨੀ ਹਲੇ ਜਵਾਨ ਆ ਮੁੰਡਾ, ਤੇ ਜਵਾਨੀ ਦੇ ਵਿੱਚ ਹੀ ਤੇ ਮੁੰਡੇ ਨੇ ਵਿਆਹ ਵੇਖਣੇ ਹੁੰਦੇ ਆ, ਤੇ ਯਾਰਾਂ ਦੋਸਤਾਂ ਦੇ ਵਿਆਹ ਫਿਰ ਇਦਾਂ ਹੀ ਆ, ਉਹ ਕਿਹੜਾ ਬਾਰ-ਬਾਰ ਹੋਣੇ ਹੁੰਦੇ ਨਾਲੇ। ਚਲੋ ਕੋਈ ਨਹੀਂ, ਮਾਰਾਂਗੇ ਅਸੀਂ ਚੱਕਰ, ਆਵਾਂਗੇ। ਆ ਵੇਖਦੇ ਆ ਵੇਖਦੇ ਅਸੀਂ ਆਵਾਂਗੇ ਕਿਸੇ ਦਿਨ, ਮਾਰਦੇ ਚੱਕਰ। ਠੀਕ। ਹੂੰ, ਅੱਜ ਹੀ? ਅੱਜ ਚਲੋ ਵੇਖਦਾ ਮੈਂ ਤੁਹਾਨੂੰ ਦੱਸਦਾ ਫੋਨ ਕਰਕੇ, ਮੈਂ ਤੁਹਾਨੂੰ ਦੱਸਦਾ ਫੋਨ ਕਰਕੇ, ਪੁੱਛਦਾ ਮੈਂ ਨਾ ਫਿਰ ਕੀ ਪ੍ਰੋਗਰਾਮ ਹੈਗਾ ਅੱਜ, ਤੁਹਾਨੂੰ ਪਤਾ ਤਾਂ ਹੈਗਾ ਹੀ ਆ ਫਿਰ। ਕੋਈ ਨਹੀਂ, ਮੈਂ ਪ੍ਰੋਗਰਾਮ ਪੁੱਛ ਕੇ ਤੇ ਫਿਰ ਤੁਹਾਨੂੰ ਮੈਂ ਦੱਸਦਾ ਵਾਂ। ਹੂੰ, ਚਲੋ ਠੀਕ ਆ, ਮੈਂ ਕਰਦਾ ਤੁਹਾਨੂੰ ਫੋਨ ਫਿਰ। ਚੰਗਾ ਫਿਰ, ਸਤਿ ਸ੍ਰੀ ਅਕਾਲ। ਚੱਲ ਮੈਂ ਨਾ ਉਹਨੂੰ ਪੁੱਛਦਾ ਗੁਰਜੀਤ ਨੂੰ, ਆ ਵਿਹਲਾ ਤੇ ਹੈ ਹੀ ਅੱਜ, ਚੱਲ ਆਪਾਂ ਹੋਰ ਨੇ ਘੜੀ ਦੀ ਘੜੀ, ਫੇਰ ਕੀ ਪਤਾ ਹੁੰਦਾ ਕੰਮ ਕਾਰ ਦੇ ਵਿੱਚ ਨਿਕਲ ਗਿਆ ਤਾਂ ਬੰਦਾ ਕਿਤੇ ਤੇ ਕਿਤੇ ਨਿਕਲ ਜਾਂਦਾ। ਹਾਂ, ਅਹ ਤੂੰ ਕਿੱਧਰ ਤਿਆਰੀ ਹੋਈ, ਕਿੱਧਰ ਤਿਆਰੀ ਕਸੀ ਆ?
ਤੁਸੀਂ ਕੀ ਇਕੱਲੇ ਬੋਲੀ ਜਾਂਦੇ ਜੇ? ਉਹ ਮੇਰੀ ਸਹੇਲੀ ਦਾ ਫੋਨ ਆਇਆ ਸੀ, ਮੈਂ ਨਾ ਉਹਨਾਂ ਚੱਲੀ ਜਰਾ ਕੁ ਬਾਜ਼ਾਰ ਤੇ ਦੋ ਕੁ ਘੰਟੇ ਤੱਕ ਆ ਜਾਨੀ।
ਹੂੰ,
ਚੰਗਾ।
ਉਹ ਤੂੰ ਉਹਦੇ ਨਾਲ ਬਾਜ਼ਾਰ ਬਾਅਦ ਚ ਜਾਈਂ, ਉਹ ਮਾਮੇ ਦਾ ਫੋਨ ਆਇਆ ਸੀ, ਉਹ ਮਾਮੇ ਦਾ ਮੁੰਡਾ ਆਇਆ ਵਾ ਤੇ ਆਪਾਂ ਚੱਲੀਏ ਘੜੀ ਕੁ ਹੋ ਆਈਏ ਉੱਧਰੋਂ ਫਿਰ।
ਮਾਮੇ ਦਾ ਮੁੰਡਾ, ਉਹ ਮੇਰਾ ਸਹੇਲੀ ਨਾਲ ਜਾਣਾ ਜ਼ਿਆਦਾ ਜ਼ਰੂਰੀ ਆ।
ਓਏ ਉਹ ਤੇ ਚੰਗਾ ਲੱਗੀਦਾ ਏਦਾਂ, ਆਪਾਂ ਚੱਲ ਹੋ ਆਈਏ। ਸਹੇਲੀ ਨਾਲ ਤੂੰ ਫੇਰ ਚੱਲ ਜੀ, ਕੱਲ ਚੱਲ ਜੀ ਤੂੰ ਸਹੇਲੀ ਨਾਲ। ਐਡੀ ਤੈਨੂੰ ਕਿਹੜੀ ਆ ਗਈ, ਤੂੰ ਅੱਜ ਹੀ ਜਾਣਾ? ਤੂੰ ਕਿਹੜਾ ਕਿਸੇ ਦੀ ਅਪਾਇੰਟਮੈਂਟ ਲਈ ਉੱਥੇ ਕਿਸੇ ਦੀ?
ਆਹੋ, ਅਪਾਇੰਟਮੈਂਟ ਹੀ ਲਈ ਆ। ਤੁਹਾਨੂੰ ਮੈਂ ਕਹਿ ਤਾ ਨਾ, ਜਿਹੜਾ ਮੇਰਾ ਫਿਕਸ ਹੈ ਨਾ ਪ੍ਰੋਗਰਾਮ, ਮੈਂ ਉੱਥੇ ਹੀ ਜਾਣਾ ਵਾ।
ਆ, ਤੂੰ ਤਾਂ ਕਦੀ ਜਾਈ ਹਨਾ, ਤੇਰਾ ਮੂੰਹ ਵਿੰਗਾ ਹੀ ਰਹਿੰਦਾ ਹਮੇਸ਼ਾ। ਨਹੀਂ ਜਾਣਾ ਨਾ ਫਿਰ?
ਦੱਸ, ਤੁਹਾਨੂੰ ਕਹਿ ਦੇਗਾ ਵਾ, ਸਹੇਲੀ ਮੇਰੀ ਉੱਥੇ ਤਿਆਰ ਹੋ ਕੇ ਡਿੱਕਣ ਦੀ ਮੈਨੂੰ, ਤੁਸੀਂ ਆਪਣਾ ਹੀ ਪ੍ਰੋਗਰਾਮ ਕੱਢ ਕੇ ਬਹਿ ਜਾਂਦੇ। ਕਹਿ ਤਾਂ ਨਹੀਂ ਜਾਣਾ ਤੇ ਬਸ ਨਹੀਂ ਜਾਣਾ।
ਤੇ ਚੱਲ ਤੇਰਾ ਤੇਰਾ ਤਾਂ ਵੈਸੇ ਕਿਹੜਾ ਨਹੀਂ, ਕਿਹੜਾ ਤੇਰਾ ਨਵਾਂ ਕੰਮ ਹੈਗਾ, ਤੇਰਾ ਹਰ ਵਾਰੀ ਤਾਂ ਇਹੋ ਕੰਮ ਹੀ ਹੁੰਦਾ ਵਾ। ਜਦੋਂ ਮੈਂ ਕਿਸੇ ਨੂੰ, ਮੈਂ ਹੁਣ ਅਗਲੇ ਦਾ ਫੋਨ ਆਇਆ, ਮੈਂ ਉਹਨੂੰ ਕਹਿ ਬੈਠਾ ਕਿ ਚੱਲ ਅਸੀਂ ਆਉਂਦੇ ਆ, ਤੂੰ ਕਹਿੰਦੀ ਨਹੀਂ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਜੇ ਤੂੰ ਇੱਕ ਦਿਨ ਲੇਟ ਚੱਲ ਜਾਏਂਗੀ ਤੇ ਤਿੱਕੜੀ ਆਫਤ ਆਫਤ ਆ ਚੱਲੀ ਆ।
ਤੇ ਤੁਸੀਂ ਜੇ ਦੋ ਚਾਰ ਦਿਨ ਰੁਕ ਕੇ ਚੱਲ ਜਾਂਗੇ ਤੇ ਕਿਹੜੀ ਆਫਤ ਆ ਚੱਲੀ ਆ, ਦੱਸਿਓ ਜਰਾ ਮੈਨੂੰ।
ਆਪ ਤੇ ਮੇ ਕੰਮ ਦਾ ਕੋਈ ਪਤਾ ਹੁੰਦਾ, ਬੰਦਾ ਕਿਤੇ ਨਿ- ਨਹੀਂ ਰਹਿੰਦਾ ਘਰ। ਹੁਣ ਅੱਜ ਘਰ ਆ ਤੇ ਅੱਜ ਆਪਾਂ ਹੋਣੇ ਆ।
ਤੁਹਾਡਾ ਨਾ ਇਹੋ ਕਲੇਸ਼ ਰਹਿੰਦਾ ਵਾ। ਮੈਂ ਕਿਤੇ ਜਾਣ ਦਾ ਨਾਮ ਬਣਾ ਲਾ ਸੀ।
ਆ ਤੇਰਾ ਵੀ ਇਹੋ ਕਲੇਸ਼ ਰਹਿੰਦਾ।
ਜਾਓ, ਨਹੀਂ ਜਾਂਦੀ ਮੈਂ ਵੀ। ਆ ਬੈਠੀ ਜੇ।
ਆ ਨਹੀਂ ਜਾਂਦੀ ਨਾ ਜਾ, ਦਫਾ ਹੋ, ਤੇਰਾ ਮੂੰਹ ਵਿੰਗਾ ਹੀ ਰਹਿਣਾ।
ਨਹੀਂ ਜਾਂਦੀ ਮੈਂ, ਬਸ ਖੁਸ਼ ਜਾਣ ਕਰ ਦੇਣੀ ਮੈਂ ਆਪਣੀ ਸਹੇਲੀ ਨੂੰ ਫੋਨ ਵੀ ਮੈਂ ਨਹੀਂ ਆ ਸਕਦੀ।
ਆ ਜਾ ਜਾ ਤੂੰ ਜਾ, ਦਫਾ ਹੋ ਜਿੱਥੇ ਮਰਜ਼ੀ ਜਾ। ਆ ਤੇਰਾ ਤੇ ਰੋਜ਼ ਦਾ ਹੀ ਇਹੋ ਕੰਮ ਹੀ ਰਹਿੰਦਾ ਵਾ, ਜਦੋਂ ਕਿਤੇ ਜਾਣਾ ਆਉਣਾ ਹੁੰਦਾ ਨਾ ਕਿਤੇ ਕੋਈ ਦਿਨ ਵਾਰ ਤੇ ਤੇਰਾ ਮੂੰਹ ਵਿੰਗਾ ਹੋ ਜਾਂਦਾ ਹੁੰਦਾ। ਹਾਂ
ਆਹੋ, ਮੇਰਾ ਵਿੰਗਾ ਹੁੰਦਾ, ਤੁਹਾਡਾ ਤਾਂ ਨਹੀਂ ਵਿੰਗਾ ਹੁੰਦਾ।
ਆ ਜਾ ਤੂੰ ਜਾ, ਦਫਾ ਹੋ, ਨਹੀਂ ਜਾਣਾ ਨਾ ਜਾ, ਕੋਈ ਗੱਲ ਨਹੀਂ। ਮੈਂ ਆਪੇ ਚੱਲ ਜੂੰਗਾ, ਇਕੱਲਾ ਚੱਲ ਜੂੰਗਾ।
ਆਹੋ, ਜਾਓ, ਚੱਲ ਜਾਓ ਇਕੱਲੇ।
ਆਹ
ਮੈਂ ਹਾਂ, ਮੈਂ ਵੀ ਇੱਥੇ ਬੈਠੀ ਹਾਂ।
ਲਿਆ ਫਿਰ ਮੈਂ ਕਰਦਾ ਫੋਨ ਵੀ, ਮੈਂ ਵੀ ਨਹੀਂ ਇਕੱਲੇ ਨੇ ਜਾਣਾ ਫਿਰ, ਠੀਕ ਹੈ? ਇਦਾਂ ਨਹੀਂ ਦਿੱਤਾ, ਅਗਲੇ ਨੂੰ ਵੀ ਪਤਾ ਲੱਗੇ ਸੀ।
ਇੱਕ ਮਿੰਟ, ਇੱਕ ਮਿੰਟ, ਕੱਟਿਓ ਫੋਨ ਜਰਾ ਕੁ, ਫੋਨ ਬਾਅਦ ਚ ਲਾਇਓ। ਆਹ ਤਾਂ ਤੁਸੀਂ ਮੇਰੇ ਮਾਮਾ ਜੀ ਨੂੰ ਫੋਨ ਲਾਈ ਜਾਂਦੇ ਜੇ।
ਆ ਤੇ ਮਾਮੀ ਕਹਿਣ ਤੇ ਮੈਂ ਤੈਨੂੰ ਕਦੋਂ ਕਿਹਾ ਕਿ ਮੈਂ ਵੀ ਤੇ ਇਹੋ ਕਿਹਾ ਮਾਮਾ ਜੀ ਦੇ ਘਰ ਜਾਣਾ, ਮਾਮਾ ਜੀ ਘਰ ਜਾਣਾ, ਛਿਆਟੇ ਜਾਣਾ ਆਪਾਂ। ਤੂੰ ਜਾਂਦੀ ਨਹੀਂ ਤੇ ਤੇਰੀ ਮਰਜ਼ੀ, ਫਿਰ ਨਹੀਂ ਜਾਣਾ ਤੇ ਨਾ ਜਾ।
ਮੇਰੇ ਮਾਮਾ ਜੀ ਘਰ ਜਾਣਾ?
ਹਾਂ ਹੁਣ ਕੀ ਹੋਇਆ, ਹੁਣ ਬੜੀ ਜਲਦੀ ਰੰਗ ਬਦਲਿਆ ਈ।
ਚਲੋ ਚੱਲੀਏ।
ਨਹੀਂ ਹੁਣ ਜਾਣਾ ਹੀ ਨਹੀਂ ਮੈਂ, ਜਾ ਮੈਂ ਨਹੀਂ ਜਾਣਾ ਹੁਣ।
ਨਹੀਂ, ਚਲੋ ਚੱਲੀਏ।
ਨਾ ਨਾ ਮੈਂ ਨਹੀਂ ਜਾਣਾ ਹੁਣ, ਜੋ ਮਰਜ਼ੀ ਹੋ ਜਾ, ਮੈਂ ਮੈਂ ਵੀ ਨਹੀਂ ਜਾਣਾ ਹੁਣ। ਅੱਗੇ ਮੈਂ ਤੇਰੇ ਭਾਣੇ ਮੈਂ ਆਪਣੇ ਮਾਮੇ ਘਰ ਚੱਲਾ ਸੀ, ਫਿਰ ਗੱਲ ਉਹੀ ਆ ਗਈ ਨਾ ਫਿਰ। ਫਿਰ ਜਦੋਂ ਮੈਂ ਜਾਣਾ ਤਾਂ ਉਦੋਂ ਤੇਰਾ ਮੂੰਹ ਵਿੰਗਾ। ਹੁਣ ਨਹੀਂ ਮੈਂ ਜਾਣਾ ਨਾ, ਜਾ ਦਫਾ ਜਾ।
ਉਹ ਨਹੀਂ, ਮੈਂ ਤੇ ਮਜ਼ਾਕ ਕਰਨ ਡਈ ਹਾਂ।
ਨਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਮੈਂ ਫੋਨ ਤੇ ਤੁਹਾਨੂੰ ਗੱਲ ਕਰਦੇ ਸੋਨੇ ਤਿਆਰ ਮੈਂ ਤਾਂ ਹੀ ਹੋਈ ਹਾਂ ਮਾਮਾ ਜੀ ਘਰ ਜਾਣਾ।
ਆਹ ਨਹੀਂ ਨਹੀਂ ਮੈਂ ਮੈਨੂੰ ਪਤਾ ਤੂੰ ਜਿਹੜੀ ਤੂੰ ਜਿਹੜੀ ਤਿਆਰ ਹੋਈ, ਤੂੰ ਬੜੀ ਸਿਆਣੀ ਹੈ ਨਾ, ਰੋਟੀ ਨੂੰ ਚੋਟੀ ਕਹਿੰਦੀ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਸਾਡਾ ਹਾਲ ਬਿਲਕੁਲ ਠੀਕ ਠਾਕ ਹੈ, ਅਸੀਂ ਬਿਲਕੁਲ ਠੀਕ ਠਾਕ ਆ। ਤੇ ਠੰਡ ਫੇਰ ਵੱਧ ਗਈ ਆ ਘਟਣ ਦੀ ਬਜਾਏ। ਅਸੀਂ ਅੱਗੇ ਕਹਿੰਦੇ ਹੁੰਦੇ ਸੀ ਆਈ ਬਸੰਤ ਤੇ ਪਾਲਾ ਉਡੰਤ, ਤੇ ਪਾਲਾ ਉਡੰਤ ਫਿਲਹਾਲ ਤੇ ਹੋਈ ਨਹੀਂ ਆ, ਬਾਰਿਸ਼ ਕਰਕੇ ਫੇਰ ਮਤਲਬ ਮੌਸਮ ਠੰਡਾ ਹੋ ਚੁੱਕਾ ਆ ਵਾ।
ਰਜ਼ਾਈਆਂ 'ਚ ਵੜ ਜਾਓ।
ਤੇ ਸਾਰੇ ਆਪਣਾ ਆਪਣਾ ਧਿਆਨ ਰੱਖੋ, ਜਿਵੇਂ ਕਿ ਮੈਂ ਹਰ ਵੀਡੀਓ 'ਚ ਕਹਿੰਦੀ ਆ, ਅੱਜ ਵੀ ਕਹਿ ਰਹੀ ਆ। ਤੇ ਬਾਕੀ ਅਸੀਂ ਛੋਟੀ ਜਿਹੀ ਸਟੋਰੀ ਬਣਾਈ ਸੀਗੀ ਜੋ ਕਿ ਤੁਸੀਂ ਹੁਣ ਤੱਕ ਵੇਖ ਚੁੱਕੇ ਜੇ। ਤੇ ਸਟੋਰੀ ਦੇ ਵਿੱਚ ਤੁਹਾਨੂੰ ਕੀ ਸਮਝ ਆਈ ਮੈਸੇਜ ਜ਼ਰੂਰ ਦੱਸਿਓ। ਵੈਸੇ ਅਸੀਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਕਈ ਮੇਰੀਆਂ ਭੈਣਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਜਦੋਂ ਕਿਤੇ ਸਹੁਰਾ ਪਰਿਵਾਰ ਦੀ ਫੈਮਿਲੀ ਦੇ ਵਿੱਚੋਂ ਕਿਤੇ ਜਾਣਾ ਹੁੰਦਾ ਨਾ, ਤੇ ਉਦੋਂ ਮੂੰਹ ਬਣਾਉਣ ਲੱਗ ਜਾਂਦੀਆਂ ਕਿ ਨਹੀਂ ਆਪਾਂ ਨਹੀਂ ਜਾਣਾ, ਸਾਡੇ ਕੋਲ ਨਹੀਂ ਟਾਈਮ ਹੈਗਾ ਜਾਂ ਜਿਸ ਤਰ੍ਹਾਂ ਵੀ। ਤੇ ਜਦੋਂ ਕਿਤੇ ਪੇਕਾ ਪਰਿਵਾਰ ਦੀ ਫੈਮਿਲੀ 'ਚ ਕਿਤੇ ਜਾਣਾ ਹੁੰਦਾ ਵਾ, ਉਦੋਂ ਬੜੀ ਖੁਸ਼ੀ-ਖੁਸ਼ੀ ਤਿਆਰ ਹੁੰਦੀਆਂ ਨੇ, ਬੜੀ ਖੁਸ਼ੀ-ਖੁਸ਼ੀ ਜਾਣ ਨੂੰ ਤਿਆਰ ਹੋ ਜਾਂਦੀਆਂ ਨੇ। ਤੇ ਇਹੋ ਚੀਜ਼ ਅਸੀਂ ਵੀਡੀਓ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਤੁਹਾਨੂੰ ਇਹ ਵੀਡੀਓ ਵੇਖ ਕੇ ਕੀ ਸਮਝ ਆਈ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਇਦਾਂ ਕਰਦੀਆਂ ਉਹ ਵੀ ਪਲੀਜ਼ ਨਾ ਕਰਿਆ ਕਰੋ, ਕਿਉਂਕਿ ਰਿਸ਼ਤੇਦਾਰੀਆਂ ਸਾਰੀਆਂ ਜ਼ਰੂਰੀ ਹੁੰਦੀਆਂ। ਜੇ ਸਾਡੀ ਪੇਕਾ ਪਰਿਵਾਰ ਦੀ ਰਿਸ਼ਤੇਦਾਰੀ ਜ਼ਰੂਰੀ ਹੈ ਨਾ, ਤੇ ਸਹੁਰਾ ਪਰਿਵਾਰ ਦੀ ਵੀ ਉਨੀ ਜ਼ਰੂਰੀ ਹੁੰਦੀ ਆ। ਚਲੋ ਅੱਜ ਕੱਲ ਟਾਈਮ ਲੋਕਾਂ ਕੋਲ ਓਨਾ ਨਹੀਂ ਹੈਗਾ, ਅਸੀਂ ਓਨਾ ਨਹੀਂ ਕਿਤੇ ਜਾ ਪਾਉਂਦੇ, ਠੀਕ ਹੈ ਨਾ। ਤੇ ਬਾਕੀ ਚਲੋ ਕਿਸੇ ਦੇ ਦਿਨ ਢੰਗ ਤੇ ਜਾਂ ਕੋਈ ਜਿਵੇਂ ਕੋਈ ਆਇਆ ਵਾ ਜਾਂ ਕਿਤੇ ਚੱਲਾ ਵਾ ਜਾਂ ਕਿਸੇ ਤਰ੍ਹਾਂ ਕੋਈ ਸਪੈਸ਼ਲਿਸਟ ਹੀ ਹੁੰਦੀ ਜਦੋਂ, ਉਦੋਂ ਤੇ ਖਾਸ ਕਰ ਸਾਨੂੰ ਮਤਲਬ ਜਾਣਾ ਚਾਹੀਦਾ ਨਾ। ਤੇ ਜਦੋਂ ਇੱਕ ਤਾਂ ਜਦੋਂ ਕਿਸੇ ਵੇਲੇ ਕੋਈ ਫੋਨ ਕਰਕੇ ਇਨਵਾਈਟ ਕਰਦੇ ਉਦੋਂ ਤੇ ਬਿਲਕੁਲ ਜ਼ਰੂਰ ਜਾਣਾ ਚਾਹੀਦਾ। ਤੇ ਸੋ ਮੇਰੀਆਂ ਭੈਣਾਂ ਇਦਾਂ ਨਾ ਕਰਿਆ ਕਰੋ। ਤੇ ਕਈ ਮੇਰੇ ਭਰਾ ਵੀ ਇਸ ਤਰ੍ਹਾਂ ਕਰਦੇ ਨੇ, ਤੇ ਉਹ ਭਰਾ ਵੀ ਇਸ ਤਰ੍ਹਾਂ ਨਾ ਕਰਿਆ ਕਰੋ। ਦੋਨਾਂ ਫੈਮਲੀਆਂ ਸਾਡੇ ਵਾਸਤੇ ਜ਼ਰੂਰੀ, ਦੋਨਾਂ ਫੈਮਲੀਆਂ 'ਚ ਹੀ ਆਇਆ ਜਾਇਆ ਕਰੋ ਤੇ ਖੁਸ਼ ਰਿਹਾ ਕਰੋ ਤੇ ਖੁਸ਼ ਰੱਖਿਆ ਕਰੋ ਦੂਜਿਆਂ ਨੂੰ ਵੀ ਤੇ ਆਪਣੇ ਪਰਿਵਾਰ ਨੂੰ ਵੀ। ਤੇ ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ WhatsApp ਗਰੁੱਪਾਂ ਦੇ ਵਿੱਚ, WhatsApp status ਦੇ ਵਿੱਚ ਸਾਡੀਆਂ ਜਿਹੜੀਆਂ ਸਟੋਰੀਆਂ ਨੇ, ਵੀਡੀਓਜ਼ ਨੇ, ਉਹ ਜ਼ਰੂਰ ਲਗਾਇਆ ਕਰੋ ਤਾਂ ਕਿ ਅੱਗੇ ਤੋਂ ਅੱਗੇ ਹੋਰ ਵੀ ਲੋਕਾਂ ਤੱਕ ਪਹੁੰਚ ਸਕਣ। ਤੇ ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ, ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।